ਸਰ, ਮੇਰਾ ਨਾਮ ਰੂਹੀ ਭਗਤ ਹੈ। ਮੈਂ ਮੁਹੱਲਾ ਸੰਤ ਨਗਰ ਕਾਦੀਆਂ ਦੀ ਵਸਨੀਕ ਹਾਂ। ਕੁਝ ਸਮਾਂ ਪਹਿਲਾਂ, ਪਿਛਲੇ ਸਾਲ ਦੀ ਗੱਲ ਹੈ ਕਿ ਸਾਡਾ ਇੱਥੇ ਗਵਰਨਮੈਂਟ ਬੈਂਕ ਹੈ, ਬੈਂਕ ਆਫ ਬੜੌਦਾ, ਉਹਦੇ ਵਿੱਚ ਸਰਦਾਰ ਤਰਜਿੰਦਰ ਸਿੰਘ, ਜੋ ਕਿ ਕੈਸ਼ੀਅਰ ਸੀਗਾ, ਉਹਦੇ ਵੱਲੋਂ ਲੋਕਾਂ ਨਾਲ ਧੋਖਾਧੜੀ ਕਰਕੇ, ਮਤਲਬ ਕੋਈ ਐਫਡੀ ਜਮ੍ਹਾਂ ਕਰਵਾ ਕੇ ਜਾਂਦਾ ਸੀ ਜਾਂ ਕੋਈ ਕੈਸ਼ ਵੀ ਜਮ੍ਹਾਂ ਕਰਵਾ ਜਾਂਦਾ ਸੀ, ਤਾਂ ਉਹਨਾਂ ਨੂੰ ਨਕਲੀ ਰਿਸਿਪਟਸ ਦੇ ਕੇ ਤੇ ਉਹਨਾਂ ਨੂੰ ਟਾਲ ਮਟੋਲ ਕਰ ਦਿੰਦਾ ਸੀ। ਔਰ ਇਸ ਤਰ੍ਹਾਂ ਕਰਕੇ ਉਹ ਕਾਫੀ ਪੈਸਾ ਜਿਹੜਾ ਆ, ਉਹ ਹੜੱਪ ਕਰਕੇ ਤੇ ਪਿਛਲੇ ਸਾਲ ਦਸੰਬਰ 2024 ਦੀ ਗੱਲ ਹੈ, ਇੱਥੋਂ ਲੈ ਕੇ ਫਰਾਰ ਹੋ ਗਿਆ ਸੀ। ਸਾਰੇ ਲੋਕਾਂ ਨੂੰ ਜਿਹੜੀ ਇਹਦੀ ਸੂਚਨਾ ਸੀਗੀ, ਉਹ ਜਨਵਰੀ ਨਵੇਂ ਸਾਲ ਵਿੱਚ ਪਤਾ ਲੱਗਿਆ 2025 ਦੇ ਵਿੱਚ। ਤੇ ਕਾਫੀ ਲੋਕਾਂ ਦਾ ਪੈਸਾ, ਕਰੋੜਾਂ ਦੇ ਵਿੱਚ ਪੈਸਾ ਸੀਗਾ ਜਿਹੜਾ ਉਹ ਲੈ ਕੇ ਭੱਜ ਗਿਆ। ਫਿਰ ਕਾਫੀ ਲੋਕਾਂ ਨੇ ਉਹਦੀ ਕੰਪਲੇਂਟਸ ਵੀ ਕੀਤੀਆਂ ਸੀ ਤੇ ਐਸਐਚਓ ਸਾਹਿਬ ਨਾਲ ਕਾਦੀਆਂ ਵੀ ਗੱਲ ਕੀਤੀ ਗਈ ਸੀ, ਬਟ ਕੋਈ ਕਾਰਵਾਈ ਨਾ ਹੋਣ ਦੇ ਬਾਵਜੂਦ ਫਿਰ ਲੋਕਾਂ ਨੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਨੂੰ ਵਿੱਚ ਲਿਆ, ਇਹਨਾਂ ਨੂੰ ਸਾਰੀ ਗੱਲ ਦੱਸੀ। ਫਿਰ ਉਹਨਾਂ ਨੇ ਵਿੱਚ ਪੈ ਕੇ ਹੁਣ ਐਸਐਸਪੀ ਬਟਾਲਾ ਨੇ, ਉਹਨਾਂ ਨੇ ਵੀ ਸਾਡੀ ਕਾਫੀ ਮਦਦ ਕੀਤੀ ਹੈ। ਔਰ ਜੋ ਕਿ ਮੀਡੀਆ ਜਿਹੜੇ ਸਾਡੇ ਨਾਲ ਸ਼ੁਰੂ ਤੋਂ, ਪਹਿਲੇ ਦਿਨ ਤੋਂ ਹੀ ਸਾਡੇ ਨਾਲ ਸੀਗੇ, ਉਹਨਾਂ ਨੇ ਸਾਡੀ ਕਾਫੀ ਬਹੁਤ ਮਦਦ ਕੀਤੀ ਹੈ। ਔਰ ਇਹਨਾਂ ਸਾਰਿਆਂ ਦੀ ਮਦਦ ਦੇ ਨਾਲ ਅੱਜ ਉਹ ਸਰਦਾਰ ਤਰਜਿੰਦਰ ਸਿੰਘ ਸਨ of Baldev Singh ਅੱਜ ਅਰੈਸਟ ਹੋ ਚੁੱਕੇ ਨੇ। ਤੇ ਮੈਂ ਸਪੈਸ਼ਲ ਧੰਨਵਾਦ ਕਰਦੀ ਹਾਂ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਦਾ, ਮਕਬੂਲ ਸਰ, ਸਲਾਮ ਤਾਰੀ ਸਰ, ਮੀਡੀਆ ਦੇ ਸਾਡੇ ਬਹੁਤ ਪਹਿਲੇ ਦਿਨ ਤੋਂ ਇਹਨਾਂ ਨੇ ਹੈਲਪ ਕੀਤੀ ਹੈ, ਔਰ ਐਸਐਸਪੀ ਬਟਾਲਾ ਦਾ। ਹੁਣ ਸਾਨੂੰ ਉਮੀਦ ਹੈ ਕਿ ਜਿਸ ਤਰ੍ਹਾਂ ਕਾਫੀ 7-8 ਮਹੀਨੇ ਵੇਟ ਕਰਨ ਤੋਂ ਬਾਅਦ ਉਹਨੂੰ ਅਰੈਸਟ ਕਰ ਲਿਆ ਗਿਆ ਹੈ, ਔਰ ਸਾਡੇ ਲੋਕਾਂ ਦਾ ਜਿੰਨਾ ਵੀ ਪੈਸਾ ਹੈ, 6-6, 7-7 ਲੱਖ ਤਕਰੀਬਨ ਹਰ ਕਿਸੇ ਦਾ ਸੀਗਾ, ਹਰ ਕਸਟਮਰ ਦਾ, ਤਾਂ ਸਾਨੂੰ ਉਮੀਦ ਹੈ ਕਿ ਹੁਣ ਸਾਨੂੰ ਜਲਦ ਤੋਂ ਜਲਦ ਜਿਹੜਾ ਹੈ ਉਹ ਮਿਲ ਜਾਏ। ਧੰਨਵਾਦ।
ਹਾਂਜੀ, ਨਮਸਕਾਰ ਜੀ, ਸਭ ਨੂੰ ਨਮਸਕਾਰ। ਮੇਰਾ ਨਾਮ ਹੈਗਾ ਰਜੇਸ਼ ਕੁਮਾਰ ਤੇ ਸਾਡਾ ਇੱਕ ਨਾ ਫਰਾਡ ਹੋਇਆ ਸੀ ਬੈਂਕ ਆਫ ਬੜੌਦਾ ਦੇ ਵਿੱਚ। ਸਾਡਾ ਇੱਕ ਅਕਾਊਂਟ ਹੈਗਾ ਸੀ ਜਿਹੜਾ ਅੱਜ ਤੋਂ 4 ਸਾਲ ਚੱਲ ਰਿਹਾ ਸੀ ਪਹਿਲਾਂ, ਤੇ ਬੈਂਕ ਆਫ ਬੜੌਦਾ ਵਿੱਚ ਸੇਵਿੰਗ ਅਕਾਊਂਟ ਸੀ। ਉਹਦੇ ਵਿੱਚ ਪੈਸੇ ਸੀ ਕਮ ਸੇ ਕਮ 6-7 ਲੱਖ ਰੁਪਇਆ ਸੀ ਸਾਡਾ। ਤੇ ਉਹ ਨਾ ਇਹ ਜਿਹੜਾ ਮਿਸਟਰ ਤਲਜਿੰਦਰ ਕੁਮਾਰ ਸਿੰਘ ਹੈ, ਇਹ ਅਕਾਊਂਟੈਂਟ ਹੈਗਾ ਇਸ ਬੈਂਕ ਦਾ। ਇਹਨੇ ਸਾਡੇ ਨਾਲ ਨਾ ਮਤਲਬ ਫਰਾਡ ਕੀਤਾ ਬਹੁਤ ਵੱਡਾ। I think ਮੇਰੇ ਨਾਲ ਹੀ ਨਹੀਂ ਇਕੱਲਾ ਕੀਤਾ, ਇਹਨੇ ਕਮ ਸੇ ਕਮ 125 ਬੰਦਿਆਂ ਦੇ ਨਾਲ, ਜਿੱਥੋਂ ਤੱਕ ਗਿਣਤੀ ਇਨਵੋਲਵ ਹੈਗੀ ਆ, 125 ਬੰਦਿਆਂ ਦੇ ਨਾਲ ਇਹਨੇ ਹੇਰਾਫੇਰੀ ਕੀਤੀ ਹੈਗੀ ਹੈ। ਹੇਰਾਫੇਰੀ ਵੀ ਇਸ ਤਰ੍ਹਾਂ ਕੀਤੀ ਹੈਗੀ ਕਿ ਕਈ ਵਿਚਾਰੇ ਜਿਸ ਤਰ੍ਹਾਂ ਕੋਈ ਕਿਸੇ ਦੀ ਐਫਡੀ ਹੈ, ਅਜੇ ਤੇ ਕਾਨੂੰਨਨ ਹੈ ਨਹੀਂ ਇਹ ਸਿਸਟਮ ਕਿ ਐਫਡੀ ਨੂੰ ਅਸੀਂ ਤੋੜ ਦਿੱਤਾ ਜਾਏ, ਲੇਕਿਨ ਇਹਨੇ ਫਰਾਡ ਦੇ ਨਾਲ ਐਫਡੀ ਨੂੰ, ਕਿਸੇ ਦੀ ਐਫਡੀ 30 ਲੱਖ ਦੀ ਐਫਡੀ, 5 ਲੱਖ ਦੀ ਐਫਡੀ, 10 ਲੱਖ ਦੀ ਐਫਡੀ ਨੂੰ ਤੋੜ ਦਿੱਤਾ। ਤੋੜ ਕੇ ਸਾਰਾ ਪੈਸਾ ਜਿਹੜਾ ਹੈ ਨਾ, ਉਹ ਇਹਨੇ ਮਿਸਿਸ ਦੇ ਨਾਮ ਤੇ, ਕੁਝ ਹੋਰ ਬੰਦਿਆਂ ਦੇ ਨਾਮ ਤੇ ਇਹਨੇ ਟ੍ਰਾਂਸਫਰ ਕੀਤਾ ਹੈਗਾ। ਹੁਣ ਦੇਖੋ, ਇਹ ਗੱਲ ਤੇ ਇਸ ਤਰ੍ਹਾਂ ਹੈਗੀ ਕਿ ਟ੍ਰਾਂਸਫਰ ਕੀਤਾ ਹੈ, ਕਿਸ ਤਰੀਕੇ ਨਾਲ ਕੀਤਾ ਹੈ, ਉਹ ਇਹ ਕੋਈ ਹਾਇਰ ਅਥਾਰਟੀ ਜਿਹਨੂੰ ਕਹਿੰਦੇ ਅਸੀਂ ਮੈਨੇਜਰ ਕਹਿੰਦੇ ਆ, ਉਹ ਵੀ ਇਹਦੇ ਨਾਲ ਹੀ ਇਨਵੋਲਵ ਹੈਗਾ, ਕਿਉਂਕਿ ਇਕੱਲਾ ਬੰਦਾ ਤੇ ਕਰ ਹੀ ਨਹੀਂ ਸਕਦਾ। Is not possible for single person game, ਹੈ ਨਾ ਜੀ? ਤੇ ਇਹ ਉਹ ਜਿਹੜਾ ਇਹਨਾਂ ਦਾ ਮੈਨੇਜਰ ਸੀ, ਮਿਸਟਰ ਗੋਇਲ ਸੀ, ਮੈਨੂੰ ਨਾਮ ਦਾ ਨਹੀਂ ਪਤਾ, ਉਹ ਅੰਕਿਤ ਗੋਇਲ, ਉਹ 100% ਇਹਦੇ ਨਾਲ ਇਨਵੋਲਵ ਹੈਗਾ। ਹਾਂਜੀ, ਤੇ ਉਹਨੇ ਇਹ ਸਾਰਾ ਕੰਮ ਕੀਤਾ ਹੈਗਾ ਦੋਨਾਂ ਨੇ। ਤੇ ਉਸ ਤੋਂ ਬਾਅਦ ਜਿਹੜਾ ਪਿਛਲਾ ਸਟਾਫ ਹੈਗਾ, ਜਿਹੜਾ ਚੇਂਜ ਹੋ ਚੁੱਕਿਆ ਸਟਾਫ, ਉਹਦੇ ਨਾਲ ਇਹਨਾਂ ਨੇ ਮਿਲ ਕੇ ਇਹ ਸਾਰੀ ਕਾਰਵਾਈ ਕੀਤੀ ਹੈਗੀ ਹੈ। ਔਰ ਇਹ ਜਿਹੜੀ ਅਮਾਊਂਟ ਆਂਦੀ ਪਈ ਹੈ, ਕੈਲਕੂਲੇਸ਼ਨ 'ਚ ਆ ਰਹੀ ਹੈ, ਜਿਸ ਤਰ੍ਹਾਂ ਇੱਕ ਐਫਡੀ ਦੀ ਅਮਾਊਂਟ ਆ ਗਈ, ਦੂਸਰੀ ਜਿਹੜੇ ਦੂਸਰੇ ਖਾਤਿਆਂ ਦੇ ਵਿੱਚ ਪਾਏ ਗਏ ਸੀ ਪੈਸੇ, ਉਹ ਅਮਾਊਂਟ ਪਾ ਗਈ, ਤੇ ਇੱਕ ਜਿਹੜਾ ਸਾਡੇ ਤੋਂ ਜਿਹੜਾ ਮਤਲਬ ਲੈ ਕੇ ਗਿਆ ਪੈਸਾ, ਹੈ ਨਾ, ਪਰਸਨਲ ਅਕਾਊਂਟ ਚੋਂ ਟ੍ਰਾਂਸਫਰ ਕਰਕੇ ਆਪਣੇ ਵਾਈਫ ਦੇ ਅਕਾਊਂਟਾਂ ਵਿੱਚੋਂ, ਦੂਸਰਿਆਂ ਦੇ ਅਕਾਊਂਟਾਂ ਚੋਂ ਇਹਨੇ ਟ੍ਰਾਂਸਫਰ ਕੀਤਾ। ਇਹ ਹੋਲ ਅਮਾਊਂਟ ਜੇ ਅਸੀਂ ਕੈਲਕੂਲੇਟ ਕਰੀਏ ਤੇ that would be approximate 3-4 crores ਬਣਦੀ ਹੈਗੀ ਜੀ। ਤੇ ਇਹ ਸਾਰਾ ਪੈਸਾ ਇਹਨੇ ਇਨਵੋਲਵ, ਇਹ ਬੰਦਾ ਕਲਪ੍ਰਿਟ ਹੈਗਾ, ਇਹ ਬੰਦਾ ਇਨਵੋਲਵ ਹੈਗਾ ਇਸ ਕੰਮ ਦੇ ਵਿੱਚ, ਇਹਨੇ ਸਾਰਾ ਇਹ ਕੰਮ ਕੀਤਾ ਹੈਗਾ ਜੀ। ਹੁਣ ਤੇ ਇਹ ਕੇਸ ਜਿਹੜਾ ਸੀ, ਜਦੋਂ ਅਸੀਂ ਪੁੱਟ ਅਪ ਕੀਤਾ ਸੀ, ਇਹ ਸਟਾਰਟ ਇਹਨੇ ਸਾਡੇ ਕੋਲ ਪੈਸਾ ਲਿਆ ਸੀ ਦਸੰਬਰ ਦੇ ਵਿੱਚ। ਦਸੰਬਰ ਤੋਂ ਬਾਅਦ ਇਹ ਬੰਦਾ ਜਿਹੜਾ ਹੈ ਨਾ, ਆਪਣੀ ਨੌਕਰੀ ਛੱਡ ਕੇ ਚਲਾ ਗਿਆ, ਮਤਲਬ ਭੱਜ ਗਿਆ, ਫਰਾਰ ਹੋ ਗਿਆ। ਉਸ ਤੋਂ ਬਾਅਦ ਇਹ ਸਾਨੂੰ ਕੋਈ ਨਹੀਂ ਪਤਾ ਇਹ ਕਿੱਥੇ ਗਿਆ, ਕਿੱਥੇ ਨਹੀਂ ਗਿਆ। ਇਹਦੇ ਮਾਂ ਪਿਓ ਕੋਲ ਗਏ ਤੇ ਮਾਂ ਪਿਓ ਨੇ ਕਹਿੰਦਾ ਜੀ ਬੇਦਖਲ ਕਰ ਦਿੱਤਾ ਗਿਆ। ਤੇ ਦੇਖੋ, ਬੇਦਖਲੀ ਦਾ ਤੇ ਵੀ ਅਸੀਂ ਜੇ ਕਮੈਂਟ ਕਰੀਏ, ਬੇਦਖਲੀ ਜਿਹੜੀ ਹੈਗੀ ਹੈ, ਉਹ ਪੋਸਟ ਬੇਦਖਲੀ ਹੈਗੀ ਹੈ। ਉਹ ਵੀ ਜੇ ਤੂੰ ਬੇਦਖਲ ਕਰਨਾ ਹੈ ਤੇ ਆਪਣੇ ਮੁੰਡੇ ਨੂੰ ਬੇਦਖਲ ਕਰਨਾ ਹੈ ਤੇ ਜਾਂ ਤੂੰ ਪਹਿਲਾਂ ਕੀਤਾ ਹੁੰਦਾ, ਯਾਨੀ ਘਟਨਾ ਹੋਣ ਤੋਂ ਬਾਅਦ ਤੁਸੀਂ ਬੇਦਖਲ ਕੀਤਾ ਹੈਗਾ, ਹੈ ਨਾ ਜੀ? ਇਹ ਗੱਲ ਨਹੀਂ ਨਾ ਬਣਦੀ, ਇਹ ਕਰਕੇ that is not a reason. ਦੂਸਰੀ ਗੱਲ ਹੈਗੀ ਹੈ ਕਿ ਜਿਹੜਾ ਇਹਨਾਂ ਨੇ ਜਿਹੜਾ ਸਾਰਾ ਇਹ ਕੰਮ ਕੀਤਾ, ਉਸ ਤੋਂ ਬਾਅਦ ਇਹ ਕਹਿਣ ਲੱਗੇ ਜੀ ਸਾਡੇ ਕੋਲ ਕੋਈ ਨਹੀਂ, ਸਾਨੂੰ ਨਹੀਂ ਪਤਾ ਇਹ ਬੰਦਾ ਕਿੱਥੇ ਗਿਆ, ਹੈ ਨਾ, ਅਸੀਂ 1 ਸਾਲ ਹੋ ਗਿਆ ਇਹਨੂੰ ਅਸੀਂ ਲੱਭਦੇ ਪਏ ਹਾਂ ਤੇ ਸਾਨੂੰ ਨਹੀਂ ਪਤਾ ਹੈਗਾ। ਹਾਂਜੀ, ਤੇ ਬਾਅਦ ਵਿੱਚ 1 ਸਾਲ ਹੋ ਗਿਆ, ਅਸੀਂ ਪੁਲਿਸ ਵਿੱਚ ਵੀ ਪਹਿਲਾਂ ਗਏ, ਪੁਲਿਸ ਨੇ ਵੀ ਪਹਿਲਾਂ ਕੋਈ ਕਾਰਵਾਈ ਨਹੀਂ ਕੀਤੀ। ਹਾਂਜੀ, ਉਸ ਤੋਂ ਬਾਅਦ ਫਿਰ ਅਸੀਂ ਹੁਣ ਜਾ ਕੇ ਆਪਣਾ ਪ੍ਰਤਾਪ ਸਿੰਘ ਬਾਜਵਾ ਜੀ, ਇਹਨਾਂ ਨੇ ਸਾਡੀ ਬਹੁਤ ਮਦਦ ਕੀਤੀ। ਅਸੀਂ ਇਹਨਾਂ ਦੇ ਪਰਸਨਲੀ ਮਿਲੇ ਇਹਨਾਂ ਨੂੰ ਸਾਰੇ ਜਾਣੇ, ਮੀਟਿੰਗ ਹੋਈ ਸੀ, ਮੀਟਿੰਗ ਦੇ ਵਿੱਚ ਮੀਡੀਆ ਮੀਟਿੰਗ ਹੋਈ, ਸਾਰੇ ਇਹਨਾਂ ਨਾਲ ਮਿਲੇ ਅਸੀਂ। ਪ੍ਰਤਾਪ ਸਿੰਘ ਬਾਜਵਾ ਜੀ ਨੇ ਪੂਰਾ ਆਸ਼ਵਾਸਨ ਦਿੱਤਾ ਸੀ ਕਿ ਇਹਨਾਂ ਦਾ ਕੰਮ ਕਰੋ। ਤੇ ਅਸੀਂ ਫਿਰ ਸਾਰੇ ਜਾਣੇ ਮਿਲ ਕੇ ਤੇ ਪਹਿਲਾਂ ਗਏ ਸੀ ਆਪਣਾ ਐਸਐਸਪੀ ਆਫਿਸ ਦੇ ਵਿੱਚ। ਐਸਐਸਪੀ ਦੇ ਵਿੱਚ ਆਫਿਸ, ਮਤਲਬ ਜਿਹੜੇ ਐਸਐਸਪੀ ਸਨ, ਮਿਸਟਰ ਖਾਨ, ਬਹੁਤ ਵਧੀਆ ਬੰਦੇ ਨੇ। ਉਹਨਾਂ ਨੇ ਪੂਰੀ ਕਹਿੰਦੇ ਸੀ ਆਸ਼ਵਾਸਨ ਦਿੱਤਾ ਕਿ ਤੁਹਾਡਾ ਕੰਮ ਹੋਏਗਾ। ਫਿਰ ਉਹਨਾਂ ਨੇ ਕੇਸ ਟ੍ਰਾਂਸਫਰ ਕੀਤਾ ਜੀ ਡੀਐਸਪੀ ਨੂੰ। ਫਿਰ ਅਸੀਂ ਹਰਗੋਬਿੰਦਪੁਰ 'ਚ ਡੀਐਸਪੀ ਨੂੰ ਵੀ ਮਿਲੇ। ਡੀਐਸਪੀ ਨੇ ਵੀ ਕਿਹਾ ਕਿ ਜਿਹੜੇ ਜਿਹੜੇ ਬੰਦਿਆਂ ਦੇ ਅਕਾਊਂਟ 'ਚ ਪੈਸਾ ਟ੍ਰਾਂਸਫਰ ਹੋਇਆ, ਅਸੀਂ ਉਹਨਾਂ ਨੂੰ, ਈਵਨ ਕਿ ਵਾਈਫ ਹੋ ਗਿਆ ਜਾਂ ਉਹਨਾਂ ਦੇ ਜਿਹੜੇ ਰਿਸ਼ਤੇਦਾਰ ਜਿਹੜੇ ਵੀ ਨੇ, ਉਹਨਾਂ ਦੇ ਸਾਰਿਆਂ ਨੂੰ ਅਸੀਂ ਇੱਥੇ ਲੈ ਕੇ ਆਵਾਂਗੇ, ਅਸੀਂ ਬਖਸ਼ਣਾ ਨਹੀਂ ਕਿਸੇ ਨੂੰ ਵੀ। ਤੇ ਇਹ ਸੁਣ ਕੇ ਸਾਨੂੰ ਬਹੁਤ ਇੱਕ ਮਤਲਬ ਠੀਕ ਲੱਗਾ ਕਿ ਚਲੋ ਠੀਕ ਹੈ, ਪ੍ਰਸ਼ਾਸਨ ਜਿਹੜਾ ਹੈਗਾ ਕੁਛ ਨਾ ਕੁਛ ਕਰ ਤੇ ਰਿਹਾ, ਥੋੜ੍ਹਾ ਜਿਹਾ ਸਾਨੂੰ ਫੀਲ ਹੋਇਆ। ਉਸ ਮੱਦੇਨਜ਼ਰ ਫਿਰ ਅਸੀਂ ਜਦੋਂ ਉਹਨਾਂ ਨੇ ਆਖਿਆ ਕਿ ਇੱਥੇ ਆ ਕੇ SHO Qadian ਤੇ ਆ ਕੇ ਤੁਸੀਂ ਆਪਣੇ ਬਿਆਨ ਲਿਖਾਓ ਦੁਬਾਰਾ। ਫਿਰ ਅਸੀਂ ਇੱਥੇ ਦੁਬਾਰਾ ਆਏ ਤੇ SHO ਨੇ ਵੀ ਥੋੜ੍ਹੀ ਬਹੁਤੀ ਤਾਂਹ ਠਾਂਹ ਕੀਤੀ ਕਿ ਹਾਂ ਜੀ, ਅਸੀਂ ਨਹੀਂ ਕਰਨਾ ਅਜੇ, ਇਹ ਨਹੀਂ ਕਰਨਾ, ਉਹ ਨਹੀਂ ਕਰਨਾ। ਪਰ ਫਿਰ ਵੀ ਚਲੋ ਅਸੀਂ ਥੋੜ੍ਹਾ ਬਹੁਤਾ ਬੋਲੇ ਹਾਂ, ਗਰਮ ਗੁਰਮ ਹੋਏ ਹਾਂ ਤੇ ਫਿਰ ਇਹਨਾਂ ਨੇ ਕਾਰਵਾਈ ਕਰਨੀ ਸ਼ੁਰੂ ਕੀਤੀ ਹੈ। ਤੇ ਇੱਕ ਉਸ ਤੋਂ ਤੀਜੇ ਦਿਨ ਬਾਅਦ ਮੈਨੂੰ ਫੋਨ ਆਇਆ ਸੀ ਕਾਦੀਆਂ ਥਾਣੇ ਤੋਂ, ਤੇ ਉਹਨਾਂ ਨੇ ਜਿਹੜਾ ਮੁੰਡਾ ਰਿਪੋਰਟ ਲਿਖਦਾ, ਉਹ ਕਹਿੰਦਾ ਕਿ ਦੱਸੋ ਜੀ, ਇਹ ਇਕੱਲਾ ਬ੍ਰਦਰ ਹੈਗਾ? ਮੈਂ ਕਿਹਾ ਹਾਂ, ਸਿੰਗਲ ਬ੍ਰਦਰ ਹੈਗਾ। ਤੇ ਉਸ ਤੋਂ ਬਾਅਦ ਫਿਰ ਹੁਣ ਇਹਨਾਂ ਨੇ ਸਾਰਿਆਂ ਨੇ ਮਿਲ ਕੇ ਕਾਰਵਾਈ ਕੀਤੀ ਤੇ ਹੁਣ ਬੰਦਾ ਜਿਹੜਾ ਹੈ ਉਹ ਫਾਈਂਡ ਆਊਟ ਹੋ ਚੁੱਕਿਆ ਹੋਇਆ। ਤੇ ਬਾਕੀ ਹੁਣ ਕਾਰਵਾਈ ਦੇਖੋ, ਸਾਨੂੰ ਤੇ ਸਾਡਾ ਮਿਲਣਾ ਚਾਹੀਦਾ ਹੁਣ ਸਾਡਾ।
ਤੁਹਾਡੇ ਕਿੰਨੇ ਪੈਸੇ?
ਮੇਰਾ ਵੀ 6 ਕੁ ਲੱਖ ਰੁਪਏ ਕਾ ਹੈਗਾ ਸੀ ਜੀ, ਸਾਢੇ 5, 5-6 ਲੱਖ ਰੁਪਏ ਹੈਗਾ ਸੀ। ਅਜੇ ਤੇ ਫਿਲਹਾਲ ਤੇ ਪਤਾ ਨਹੀਂ, ਅਜੇ ਤੇ ਦੇਖੋ ਹੁਣ ਕਾਰਵਾਈ ਹੋਏਗੀ ਤੇ ਫਿਰ ਪਤਾ ਲੱਗੇਗਾ।